ਸਾਥੀ ਪਹੁੰਚੇ ਨੇ ਜਾਂ ਸਾਥੀ ਰਿਟਾਇਰੀ ਪਹੁੰਚੇ ਆ। ਸੋ ਮੇਰੇ ਤਾਂ ਸਾਰੇ ਸਾਥੀਆਂ ਨੂੰ ਇਹੀ ਬੇਨਤੀ ਵੀ 2 ਦਿਨਾਂ ਦੀ ਛੁੱਟੀ ਜਿਹੜੀ ਆਪਣੀ ਹੋਰ ਵੱਧ ਚੁੱਕੀ ਹੈ। ਸੋ ਸਾਰੇ ਸਾਥੀ ਡੇਲੀ ਕੱਲ੍ਹ ਨੂੰ ਵੀ ਇਸੇ ਤਰ੍ਹਾਂ ਪਹੁੰਚਣਾ ਹੈ, ਪਰਸੋਂ ਵੀ। ਬਾਕੀ ਜੋ 15 ਤਰੀਕ ਦੀ ਆਪਣੀ ਕਾਲ ਆਈ ਹੈ ਵੀ ਆਪਾਂ ਝੰਡਾ ਮਾਰਚਾਂ ਦੇ ਵਿੱਚ ਰੋਸ ਪ੍ਰਦਰਸ਼ਨ ਕਰਨਾ ਜਾਂ ਕਾਲੀਆਂ ਝੰਡੀਆਂ ਲਾ ਕੇ ਕੁਝ ਵੀ ਕਰਨਾ ਹੈ, ਉਹ ਆਪਾਂ ਨੂੰ ਸ਼ਾਮ ਤੱਕ ਜਿਵੇਂ ਵੀ ਕਾਲ ਆਊਗੀ ਸਟੇਟ ਬਾਡੀ ਦੀ ਜਾਂ ਉੱਪਰੋਂ ਜੁਆਇੰਟ ਫੋਰਮ ਦੀ, ਉਹ ਆਪਾਂ ਇੰਨ ਬਿੰਨ ਲਾਗੂ ਕਰਾਂਗੇ। ਜੇ ਆਪਾਂ ਨੂੰ ਉਹਨਾਂ ਨੇ ਕਿਹਾ ਗਿਆ ਵੀ ਹੈੱਡਕੁਆਟਰਾਂ ਤੇ ਉਹ ਕਰਨਾ ਗਾ, ਉਹਨਾਂ ਦਾ ਪ੍ਰੋਗਰਾਮ ਰੋਸ ਮਾਰਚ ਕਰਨਾ ਹੈ, ਤਾਂ ਆਪਾਂ ਉਸ ਤਰ੍ਹਾਂ ਦਾ ਕਰਾਂਗੇ। ਜੇ ਕੋਈ ਜ਼ਿਲ੍ਹੇ ਮੁਤਾਬਕ ਹੋਇਆ ਤਾਂ ਆਪਾਂ ਜ਼ਿਲ੍ਹੇ ਮੁਤਾਬਕ ਕਰਾਂਗੇ। ਸੋ ਮੇਰੇ ਤਾਂ ਸਾਰੇ ਸਾਥੀਆਂ ਨੂੰ ਇਹੀ ਬੇਨਤੀ ਹੈ, ਕਿਉਂਕਿ ਮੰਗਾਂ ਮਸਲੇ ਸਾਰੇ ਸਾਥੀਆਂ ਦੇ ਇੱਕੋ ਹੀ ਨੇ, ਕਿਸੇ ਦਾ ਕੋਈ ਵੱਖੋ ਵੱਖਰਾ ਨਹੀਂ ਹੈਗਾ। ਜਿੰਨੀਆਂ ਵੀ ਮੰਗਾਂ ਨੇ ਸਾਰੀਆਂ ਦੀਆਂ ਸੇਮ ਹੈ। 35,400 ਵਾਲੀ ਹੋ ਗਈ, ਪੈਨਸ਼ਨ ਵਾਲਾ ਹੋ ਗਿਆ, ਜਾਂ ਹੋਰ ਵੀ ਐਕਸਗ੍ਰੇਸ਼ੀਆ ਜੋ ਆਪਾਂ ਨੂੰ ਮਿਲਦਾ ਗਾ, ਉਹਦੇ ਤੇ ਸਰਕਾਰ ਆਪਣੇ ਨਾਲ ਕਾਫੀ ਵਾਅਦੇ ਕਰਕੇ ਹਰੇਕ ਵਾਰ ਮੁੱਕਰਦੀ ਹੈ, ਕਿਉਂਕਿ ਬੋਰਡ ਨੂੰ ਇਹ ਹੁੰਦਾ ਵੀ ਇਹਨਾਂ ਨੂੰ ਲਾਰੇ ਲੱਪੇ 'ਚ ਰੱਖਿਆ ਜਾਵੇ, ਕਿਉਂਕਿ ਹੁਣ ਆਪਾਂ ਲਾਰੇ ਲੱਪੇ ਨਹੀਂ ਰਹਿਣਾ। ਹੁਣ ਆਪਾਂ ਜੋ ਵੀ ਫੈਸਲਾ ਕਰਨਾ ਹੈ, ਸਾਰੇ ਨੋਟੀਫਿਕੇਸ਼ਨ ਲੈ ਕੇ ਹੀ ਆਪਾਂ ਐਜੀਟੇਸ਼ਨ ਆਪਣਾ ਵਾਪਸ ਲਵਾਂਗੇ। ਓਨਾ ਚਿਰ ਕੋਈ ਸਰਕਾਰ ਨਾਲ ਸਮਝੌਤਾ ਨਹੀਂ। ਚਲੋ ਜੇ ਕੋਈ ਇੱਕ ਅੱਧੀ ਮੰਗ ਰਹਿ ਵੀ ਜਾਂਦੀ ਹੈ ਤਾਂ ਉਹ ਅਗਲੀ ਵਾਰੀ ਹੱਲ ਹੋ ਜੂਗੀ, ਪਰ ਕੋਈ ਸਾਥੀ ਇਹ ਨਾ ਸਮਝੇ ਵੀ ਜਿੰਨੀਆਂ ਵੀ ਮੰਗਾਂ ਆਪਣੀਆਂ ਹੈਗੀਆਂ ਵੀ ਉਹ ਮੰਨੀਆਂ ਨਹੀਂ ਜਾਣੀਆਂ। ਸੋ ਸਾਥੀਓ, ਏਕਾ ਰੱਖਾਂਗੇ ਤਾਂ ਏਕੇ ਦੇ ਨਾਲ ਹੀ ਆਪਣੇ 'ਚ ਬਰਕਤ ਹੈ, ਤਾਂ ਏਕੇ ਨਾਲ ਹੀ ਆਪਣੀਆਂ ਸਾਰੀਆਂ ਮੰਗਾਂ ਹੱਲ ਹੋਣਗੀਆਂ। ਸੋ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਹਾਂ। ਬਾਕੀ ਅਗਲੀ ਜਾਣਕਾਰੀ ਆਪਣੇ ਸੀਨੀਅਰ ਜ਼ੋਨ ਪ੍ਰਧਾਨ ਜੀ ਹੈਗੇ ਨੇ, ਉਹ ਦੇਣਗੇ। ਧੰਨਵਾਦ ਜੀ।
ਬਹੁਤ ਧੰਨਵਾਦ ਸਾਥੀ ਪ੍ਰਧਾਨ, ਸਰਕਲ ਪ੍ਰਧਾਨ ਬਲਰਾਜ ਜੀ ਦਾ, ਜਿਨ੍ਹਾਂ ਨੇ ਸਾਨੂੰ ਜਾਗਰੂਕ ਕੀਤਾ ਕਿ ਸਾਡੀਆਂ ਜਿਹੜੀਆਂ ਸਰਬ ਸਾਂਝੀਆਂ ਮੰਗਾਂ ਹੈ, ਇਹਨਾਂ ਤੇ ਜਿਹੜਾ ਵਿਚਾਰ ਵਟਾਂਦਰਾ ਕਰਕੇ ਅਸੀਂ ਅਗਲੇ ਸੰਘਰਸ਼ ਨੂੰ ਉਲੀਕਾਂਗੇ। ਸਾਡੇ ਜੁਆਇੰਟ ਫੋਰਮ ਵੱਲੋਂ ਜਿਹੜਾ ਫੈਸਲਾ ਆਊਗਾ, ਅਸੀਂ ਉਹਨੂੰ ਇਨਮੇਨ ਲਾਗੂ ਕਰਾਂਗੇ। ਸੋ ਸਾਥੀਓ, ਸਾਡੇ ਅਗਲੇ ਬੁਲਾਰੇ ਜਸਵਿੰਦਰ ਸਿੰਘ ਜੀ, ਉਸ ਤੋਂ ਬਾਅਦ ਸਾਡੇ ਬੁਲਾਰੇ ਗੁਰਜੰਟ ਸਿੰਘ ਜੀ, ਉਹ ਤਿਆਰ ਰਹਿਣ। ਗੁਰਜੰਟ ਸਿੰਘ ਜੀ, ਤੁਸੀਂ ਸਾਨੂੰ ਦੋ ਚਾਰ ਸ਼ਬਦ ਇਸ ਤੋਂ ਬਾਅਦ ਸਾਡੇ ਨਾਲ ਸਾਂਝੇ ਕਰਿਓ। ਸਾਡੇ ਸਾਥੀ ਜਸਵਿੰਦਰ ਸਿੰਘ ਜੀ।
ਅੱਜ ਦੇ ਇਸ ਪੂਰੀ ਛੁੱਟੀ ਦੇ ਪ੍ਰੋਗਰਾਮ ਵਿੱਚ ਪਹੁੰਚੇ ਸਾਰੇ ਹੀ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸਾਥੀਓ, ਆਪਾਂ ਨੂੰ ਜਿਵੇਂ ਅੱਜ ਉਮੀਦ ਸੀ ਕਿ ਡਿਵੀਜ਼ਨ ਲੈਵਲ ਤੇ ਬਹੁਤ ਵੱਡਾ ਇਕੱਠ ਕੀਤਾ ਜਾਊਗਾ, ਪਰ ਬਾਕੀ 100 ਡਿਵੀਜ਼ਨਾਂ ਚੋਂ ਦੇਖਣ ਚ ਆਇਆ ਵੀ ਬਹੁਤ ਘੱਟ ਗਿਣਤੀ ਦੇ ਵਿੱਚ ਮੁਲਾਜ਼ਮ ਪਹੁੰਚੇ ਨੇ। ਸਾਥੀਓ, ਆਪਣੇ ਨਾਲ ਦੇ ਸਾਥੀਆਂ ਨੂੰ ਵੱਧ ਤੋਂ ਵੱਧ ਮੋਟੀਵੇਟ ਕਰੋ ਵੀ ਜੇ ਆਪਾਂ ਆਪਦਾ ਇਕੱਠ ਹੀ ਸ਼ੋਅ ਨਹੀਂ ਕਰਾਂਗੇ, ਫਿਰ ਆਪਾਂ ਕਿਵੇਂ ਕੋਈ ਮੋਰਚਾ ਫਤਿਹ ਕਰ ਸਕਦੇ ਹਾਂ? ਸੋ ਮੇਰੀ ਵੱਧ ਤੋਂ ਵੱਧ ਇਹੀ ਅਪੀਲ ਹੈ ਸਾਰੇ ਸਾਥੀਆਂ ਨੂੰ ਕਿ ਨਾਲ ਦੇ ਸਾਥੀ ਜਿਹੜੇ ਆਪਣੇ ਨਾਲ ਜਾਂ ਜਿਨ੍ਹਾਂ ਨਾਲ ਬੈਠਣੀ ਉੱਠਣੀ ਹੁੰਦੀ ਆ, ਸਾਰਿਆਂ ਨੂੰ ਵੱਧ ਤੋਂ ਵੱਧ ਮੋਟੀਵੇਟ ਕਰੋ ਵੀ ਸਾਰੇ ਧਰਨਿਆਂ ਦੇ ਵਿੱਚ ਆਓ, ਕਿਉਂਕਿ ਘਰੇ ਵਿੱਚ ਤਾਂ ਆਪਾਂ ਦੇਖੋ ਛੁੱਟੀਆਂ ਹੁੰਦੀਆਂ ਹੀ ਨੇ, ਆਪਾਂ ਨੂੰ ਪਤਾ ਹੀ ਆ ਆਪਾਂ ਕਿੰਨਾ ਕੁ ਦਿਨ, ਆਪਾਂ ਨੂੰ ਹਫ਼ਤੇ 'ਚ 5 ਦਿਨ ਤਾਂ ਚਲੋ ਹੁੰਦੇ, 2 ਦਿਨ ਤਾਂ ਛੁੱਟੀਆਂ ਕਰਦੇ ਹੀ ਆ। ਸੋ ਸਾਰੇ ਸਾਥੀ ਵੱਧ ਤੋਂ ਵੱਧ ਧਰਨੇ ਵਿੱਚ ਆਓ ਤੇ ਹੁਣ ਆਪਾਂ ਨਾਅਰੇ ਲਾਵਾਂਗੇ। ਪੰਜਾਬ ਸਰਕਾਰ ਮੁਰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਧੰਨਵਾਦ।
ਬਹੁਤ ਬਹੁਤ ਧੰਨਵਾਦ ਸਾਥੀ ਜਸਵਿੰਦਰ ਸਿੰਘ ਜੇਈ ਦਾ। ਸੋ ਅਗਲੇ, ਆਜੋ, 2 ਮਿੰਟ ਆਜੋ ਜੀ, ਕੋਈ ਨਾ। ਸਾਡੇ ਸਾਥੀ ਹੈ ਗੁਰਜੰਟ ਸਿੰਘ ਜੇਈ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਸਾਡੇ ਨਾਲ ਚਾਰ ਸ਼ਬਦ ਜਿਹੜੇ ਸਾਂਝੇ ਕਰ ਦੇਣ। ਉਸ ਤੋਂ ਬਾਅਦ ਸਾਡੇ ਸਾਥੀ ਤਲਵੰਡੀ ਦੇ EMPLOYEES federation ਪਹਿਲਵਾਨ ਦੇ ਤਲਵੰਡੀ ਸਬ ਡਿਵੀਜ਼ਨ ਦੇ ਪ੍ਰਧਾਨ ਹਰਵਿੰਦਰ ਸਿੰਘ ਜੀ, ਉਹ ਤਿਆਰ ਰਹਿਣ। ਸਾਥੀ ਗੁਰਜੰਟ।
ਸਾਥੀਓ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਬਹੁਤ ਬਹੁਤ ਵਧੀਆ ਆਪਣਾ ਸਾਰਿਆਂ ਦਾ ਇਕੱਠ ਹੈ, ਇਸ ਤਰ੍ਹਾਂ ਹੀ ਬਣਿਆ ਰਹੇ, ਤਾਂ ਹੀ ਆਪਾਂ ਸੰਘਰਸ਼ ਨੂੰ ਜਿੱਤ ਸਕਾਂਗੇ। ਸੋ ਮੈਂ ਸਾਥੀਓ ਕਦੇ ਬੋਲਿਆ ਨਹੀਂ ਹੈਗਾ ਤੇ ਇਸ ਕਰਕੇ ਮੈਂ ਦੋ ਨਾਅਰੇ ਲਾਊਂਗਾ। ਪੰਜਾਬ ਸਰਕਾਰ ਮੁਰਦਾਬਾਦ।
ਗਾਂਧੀ ਤੇ ਸਿਮਰਜੀਤ ਨੇ ਭਰੀ ਛੁੱਟੀ, ਉਹ ਆਏ ਆਪਣੇ ਕੋਲ ਇੱਥੇ, ਮਾੜਾ ਜਿਹਾ ਬੁਲਵਾ ਦੀ। ਮਲਕੀਤ ਉਹ ਬੈਠਣ ਵਾਲਾ ਸਿਮਰਜੀਤ।
ਵਾਹਿਗੁਰੂ ਜੀ ਕਾ ਖਾਲਸਾ।
ਮਲਕੀਤ ਤਾਂ ਯੂਨੀਅਨ ਚ ਹੈ ਆਪੇ।
ਉਹ ਛੁੱਟੀ ਤਾਂ ਭਰੀ ਹੈ, ਚੱਲ ਜਿਵੇਂ ਵੀ ਕਰਕੇ ਮੈਂ ਤਾਂ ਕਰਕੇ ਮੈਂ ਕਹਿ ਦਿੰਦਾ।
ਸੋ ਸਾਥੀਓ, ਬੋਲਿਆ ਕਰੋ, ਆਪਣਾ ਪਰਿਵਾਰ ਹੈ। ਜਿੱਦਾਂ ਆਪਾਂ ਬੇਝਿਜਕ ਹੋ ਕੇ ਬੋਲਾਂਗੇ, ਆਉਣ ਵਾਲਾ ਸਮਾਂ ਮੁਲਾਜ਼ਮਾਂ ਲਈ ਖਤਰਨਾਕ ਹੀ ਹੈ। ਕੋਈ ਵੀ ਸਰਕਾਰ ਆਵੇ, ਆਪਾਂ ਨੂੰ ਬੋਲਣਾ ਪੈਣਾ ਹੈ। ਜੇਕਰ ਆਪਾਂ
ਮਲਕੀਤ ਲਾਈਨਮੈਨ ਤੇ ਸਿਮਰਜੀਤ ਨੇ ਆਪਣੀ ਜਥੇਬੰਦੀ ਅਲੱਗ ਹੋ ਕੇ ਛੁੱਟੀ ਭਰੀ ਹੈ ਧਰਨਾ।
ਸੋ ਸਾਥੀਓ,
ਮਲਕੀਤ ਸਿਮਰਜੀਤ ਲਾਈਨਮੈਨ।
ਸਾਥੀਓ, ਸਾਡੇ ਸਾਥੀ ਪਹੁੰਚੇ ਆ ਮਲਕੀਤ ਸਿੰਘ ਜੀ ਲਾਈਨਮੈਨ ਸਿੰਘ ਜੀ, ਇਹਨਾਂ ਨੇ ਵੀ ਬਾਗੀ ਹੋ ਕੇ ਸਾਡੇ 'ਚ ਸ਼ਮੂਲੀਅਤ ਕੀਤੀ ਹੈ। ਇਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਸਾਡੇ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਹੈ। ਸਾਥੀਆਂ ਤੋਂ ਅੱਗੇ ਤੋਂ ਆਸ ਕਰਦੇ ਹਾਂ ਕਿ ਸਾਂਝੀਆਂ ਮੰਗਾਂ ਸਰਬ ਸਾਂਝੀਆਂ, ਕਿਸੇ ਕਿਸੇ ਵੀ ਜਥੇਬੰਦੀ 'ਚ ਹੋਈਏ ਤਾਂ ਆਪਾਂ ਜਿਹੜੀ ਇਹ ਸਮੂਹਿਕ ਛੁੱਟੀ ਦਾ ਐਲਾਨ ਹੈ, ਆਪਾਂ ਸਾਰੇ ਇਕੱਠੇ ਹੋ ਕੇ, ਇਕੱਤਰ ਹੋ ਕੇ ਜੇ ਇਹ ਸੰਘਰਸ਼ ਜਿੱਤੀਏ। ਬਹੁਤ ਧੰਨਵਾਦ ਸਾਥੀ ਮਲਕੀਤ ਸਿੰਘ ਜੀ ਦਾ। ਤੇ ਇਸ ਤੋਂ ਬਾਅਦ ਸਾਡੇ ਅਗਲੇ ਸਾਥੀ ਨੇ।